17.5 17।
ਉਹ ਤਾਂ ਆ ਜੂ।
35 ਮੰਗਿਆ, 22 ਲਾਤਾ ਹੈਂ।
ਹੋਰ ਗਏ ਹੈਗੀ ਹੈ।
ਹਜ਼ਾਰ।
ਆ 23 24 ਦੇ ਦਿੰਨੇ। ਹੁਣ ਕੀ ਕਰਾਂਗੇ?
ਦੇਖ ਕੇ ਦਵਾ।
ਫੇ ਤੂੰ ਵੀ ਦੱਸ ਦੇ ਵੀ ਇੰਨੇ ਦੀਆਂ, ਇਦੂ ਘੱਟ ਮੈਂ ਵੇਚਦਾ ਨਹੀਂ ਹੈ। ਦੱਸੋ।
32 ਦੀਆਂ ਲੈ।
ਆ 25 ਦੀਆਂ ਦੇ ਯਾਰੀ, 25 ਦੀਆਂ, 25 ਦੀਆਂ। ਕਿਉਂ ਸਰਦਾਰ ਜੀ, ਲੈਣੀਆਂ ਨੇ ਹੈ? ਐਵੇਂ ਨਹੀਂ ਗੁੰਜਾਇਸ਼ ਹੋਰ? ਤੂੰ ਵੀ ਇੱਕੋ ਹੀ ਦੱਸ ਦੇ ਯਾਰ, ਕਿੰਨੀਆਂ ਦੇਣੀਆਂ ਨੇ?
ਸਹੀ ਹੈ, ਦੱਸਿਆ।
ਇਹ ਤਾਂ ਹੁਣ 32,000 ਤੇ ਅੜ ਗਿਆ ਕੀ।
ਸਹੀ ਸੀ ਰੇਟ ਤਾਂ ਜਮਾ।
26 ਦੀਆਂ ਲੈ ਜਾ।
26 ਦੀਆਂ ਦਿੰਨੇ।
500 ਤਾਂ ਆਪਾਂ ਪਾਓ, 27 ਦੀਆਂ ਪੁੱਛ।
ਉਹਦਾ ਵੀ ਜਿਗਰਾ ਜੱਟ ਦਾ।
ਇੰਨੇ ਦੀਆਂ ਹੈ ਨਹੀਂ।
ਜੱਟੀ ਐ।
ਜੱਟ ਨੂੰ ਵੀ ਦੇ ਜੱਟ।
ਜੱਟ ਇਕੱਠੇ ਹੋ ਗਏ ਦੋ।
ਕਰ ਦੋ ਝਟਾ ਫਟ।
ਆਪਾਂ ਤਾਂ ਬਈ ਇਹ ਵੀ ਤਾਂ ਤੀ ਮੈਂ ਚੱਲ ਦੇਖ ਲਾਂਗੇ, ਘੱਟ ਜਾਂਦੇ ਜਾਂਦੇ ਅਸੀਂ ਤਾਂ ਨਹੀਂ, ਇਹ ਤੋਂ ਪੁੱਛ ਰਾਜੂ ਤੋਂ ਪੁੱਛ ਮਾਰ।
ਜੱਟ ਜੱਟ ਦੇਖਣ ਵਾਸਤੇ ਹੁੰਦੇ ਨੇ।
100 ਬੱਕਰੀ ਖੜੀ ਐ ਦੇ ਘਰੇ ਕੌਰੀਆਂ ਕੌਰੀਆਂ ਤੋਂ ਮੁੰਡੇ ਮੇਰੇ ਨਾਲ ਪਾਲੀ ਵਾਲੇ ਆਏ ਨੇ ਇਹਦੇ ਪਿੰਡੋਂ। ਰੋਜ਼ ਜਾਂਦਾ ਉਹਨਾਂ ਮੈਂ।
ਕਿਹੜੀ ਬਾਈ? ਜੱਟ ਜੱਟ ਦੇਖਣ ਵਾਸਤੇ ਹੁੰਦੇ ਨੇ। ਆਓ ਮੈਦਾਨ ਚ।
27 ਦੀਆਂ ਦਿੰਨਾ।
ਇੰਨੇ ਦੀ 30 ਦੀਆਂ 30 ਦੀਆਂ ਲੈ ਜਾ।
ਕਿੰਨੇ ਦੀਆਂ? ਇੱਧਰ ਹੋ ਮੈਦਾਨ ਚ ਆ ਜਾ।
ਚੱਲ ਬਸ ਚੱਕ, ਆ ਜਾ ਫਿਰ, ਆ ਜਾ।
ਹੁਣ ਵੱਜ ਗਈ ਸੀਟੀ।
ਵੱਜ ਗਈ ਸੀਟੀ।
ਤੈਨੂੰ ਕਿੰਨੇ ਆਪਾਂ ਨੇ ਕਿੰਨੇ ਦੀ ਕਹੇ?
ਵੱਜ ਗਈ ਸੀਟੀ।
ਤੂੰ ਕੀ ਚੱਕ, ਤੂੰ ਆਪਣੇ ਹੈ ਨਹੀਂ। ਦੇਣ ਲੈਣ ਵਾਲੀ ਇਹ ਗੱਲ ਦੱਸੀ ਹੈ।
ਕਿੱਡੀ ਗੱਲ ਹੈ 1000 ਰੁਪਏ ਤਾਂ ਮੈਨੂੰ
ਮੈਂ ਵੀ ਦੇਣ ਲੈ।
ਦੱਸੋ ਵੀ ਤੇਰੇ ਕਰਕੇ ਕਹਿਤਾ ਬਸ ਫਿਰ।
ਹੀ ਦੇ ਦੇਣਗੇ ਵਿਚਾਰੇ, ਕਿੱਡੀ ਕੀ ਗੱਲ ਹੈ।
ਓਏ ਮੈਂ ਤੈਨੂੰ ਗੱਲ ਸੁਣ, ਮੈਂ ਤੈਨੂੰ ਕਿਹੜੀ ਦੱਸੀ ਹੈ ਵੀ ਉਹ ਲੈ ਕੇ ਆਊਂ ਮੈਂ ਜਾਂਦਾ ਮੇਰੀ ਵੀ।
ਮੇਵੀ ਉਰੇ ਆ ਬਾਈ, ਅੱਛਾ ਲੈਣੇ ਬੱਕਰੀਆਂ?
ਲੈ ਲਾਂਗੇ ਅਗਲੇ ਦਾ ਲੈ ਲੈ ਬਾਈ, ਤਰਾਜ ਨੇ ਆਪਾਂ ਨੂੰ ਬਈ ਗੱਲ।
ਨਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਓਏ ਉਹ ਤਾਂ ਸਾਡਾ ਹੀ ਹੈ ਯਾਰ, ਮੈਂ ਰੋਕਦਾ ਬੰਦਾ?
ਨਾ ਨਾ, ਕਈ ਵਾਰ ਨਹੀਂ ਨਹੀਂ ਹੁੰਦਾ ਕਈ।
ਮੇਰਾ ਭਾਈ ਹੈ ਉਹ।
ਨਾ ਨਾ, ਕਈ ਵਾਰ ਹੁੰਦਾ ਨਾ ਬਾਈ, ਨਹੀਂ।
ਨਾ ਨਾ, ਮੈਨੂੰ
ਓਏ ਨਹੀਂ, ਮੇਰਾ ਭਾਈ ਹੈ ਉਹ, ਜ਼ਿਮੀਂਦਾਰ ਮੰਨਿਆ ਹੈ ਸਕਾ ਧਰਮ ਦਾ। ਜਾ ਯਾਰ, 27 ਲਾ ਵੀ ਤੇ ਹੈ ਤੇਰੀ ਆ ਸਾਈ, ਤੇਰੀ ਨਾ ਸੌਦਾ ਕਰ ਲਈ।
ਸੌਦਾ ਕਰ ਲਾ, ਪਰ ਮੈਂ ਤੂੰ ਮੇਵੀ ਨੂੰ
ਇਹ ਵੀ ਦਵਾ ਦੇ।
ਪੈਸੇ ਤੂੰ ਚੱਕਰ ਹੋਰ ਲੈ ਲੈ।
ਨਾ ਨਾ, ਹਾਂ ਦੇ ਦੇ।
ਐਸੇ ਤਾਂ ਮੈਂ ਵੀ ਦੇ ਖੜੇ ਸੀ, ਦੇ ਦਾਂਗੇ। ਨਹੀਂ ਅਗਲੇ ਤੂੰ ਦੇ ਦੂ ਪੈਸੇ ਤੇਰੇ।
ਨਾ।
ਕੋਈ ਨਾ ਨਾ।
ਐਡੀ ਗੱਲ ਕੀ ਹੈ, ਤੂੰ ਮੈਨੂੰ ਫੜਾ ਦੀ।
ਦੱਸ ਬਾਈ ਯਾਰ, ਬਸ ਛੱਡ ਕੇ ਯਾਰ, ਤੈਨੂੰ ਛੱਡ ਕੇ ਦੱਸ ਵੀ ਜਮਾ ਹੀ ਸਹੀ ਕਰਨੀ ਯਾਰ, ਤੇਰੀ ਚੀਜ਼ ਆ ਬਾਈ ਯਾਰ।
ਜਾਇਜ਼ ਹੀ ਦੱਸਿਆ।
ਜ਼ਰਾ ਹੱਥ ਕਰ ਬਾਈ, ਕੱਚੀਆਂ ਗੱਲਾਂ ਨਹੀਂ ਮੈਂ ਕਰਦਾ। ਬੱਕਰੀਆਂ ਦੇਤੀਆਂ ਮੇਰੀ ਨੂੰ, ਮੈਂ ਤਾਂ ਰੋਟੀ ਥੁੱਤ ਲੈਣੀ ਐ ਤੋਂ ਵੀ ਲਊਂ, ਛੱਡਦਾ ਨਹੀਂ ਜੇ ਕਿੰਨੇ ਲਿਆ ਜੀ ਹੈ ਤੇ ਬੱਕਰੀਆਂ 28,000 ਦੀ ਵੇਚਤੀਆਂ।
ਭੈਣ ਦੀ ਕਹਾਂ ਹੋ ਗਈਆਂ ਕਿੱਥੇ ਮਾਰ। ਨਾ।
ਜਿੱਤ ਮਾ ਦੇ ਦੇ, ਤੇਰੀ ਮਰਜ਼ੀ ਆ, ਰੱਖ ਲੈ ਚੱਲ।
ਉਹ ਭਾਈ ਐ ਨਾ, ਠੀਕ ਆ ਉਹ।
ਠੀਕ ਆ ਬਾਈ, ਤੇਰੀ ਮਰਜ਼ੀ ਆ ਹੁਣ।
ਠੀਕ ਆ, ਪਕੜ ਦੇ ਬੱਕਰੀ।
ਹਾਂ।
ਦੇ ਦੇ।
ਇੰਨੀਆਂ ਪੱਕੜ ਵੀ ਨਹੀਂ ਆਈਆਂ ਨਾ।
ਦੇਖ ਲੈ ਬਾਈ, ਤੈਨੂੰ ਦੇਖ ਲੈ ਯਾਰ, ਨਹੀਂ ਤੇਰੀ
ਇੰਨੀ ਹੋਊ
ਪੂਰੀਆਂ 28.5 ਦੀਆਂ ਦਿੰਨੇ?
ਮਰਜ਼ੀ ਆ ਬਾਈ ਤੇਰਾ।
ਉਹ ਨਹੀਂ ਲਾਣੇਦਾਰ, ਤੈਨੂੰ ਪਤਾ ਹੀ
ਬਸ ਰਾਜੂ ਫਿਰ ਰਹਿਣ ਦੇ ਹੁਣ।
28.5 ਦੀਆਂ ਦਿੰਨੇ?
ਹੈ ਹੁਣ।
28.5 ਦੀਆਂ ਦਿੰਨੇ?
ਰਹਿਣ ਦੇ।
ਜਾਂ ਹੁਣ ਹੋ ਗਈਆਂ 29 ਦੀਆਂ। ਛੱਡ ਪਰਾਂ, ਖੋਲ ਓਏ, ਖੋਲ 29 ਦੀਆਂ।
29 ਦੀਆਂ ਹੋ ਗਈਆਂ, ਬਚ ਗਈ।
ਜਾ
ਲਓ ਜੀ,
ਖੋਲ ਖੋਲ, ਮੈਂ ਵੀ ਲੈ ਕੇ
ਮੇਰੇ ਯਾਰ, ਅਸੀਂ ਕੱਚੀਆਂ
29,000
ਚੱਲੀਏ।
ਪੂਰੀਆਂ ਨਹੀਂ ਪਾਈਆਂ,
ਦਾ ਸੌਦਾ ਹੋ ਗਿਆ ਦੋਨੇ ਬੱਕਰੀਆਂ।
ਹਾਂ।
ਪਕਾ ਕੇ ਪਾਈਆਂ ਨੇ।
ਹੋਰ।
ਕੰਧਾਂ ਲਿੱਪੀਆਂ ਹੋਈਆਂ ਵੀ ਢਾਈਆਂ ਨੇ,
ਹੋਰ।
ਮੰਡੀਆਂ ਦੇ ਵਿੱਚ ਦਹਾਈਆਂ ਵੀ ਮਚਾਈਆਂ ਨੇ,
ਹੋਰ।
ਆਨੀਆਂ ਤੋੜ ਕੇ ਮਿਰਜੇ ਹੋਰਾਂ ਦੇ ਵੀ ਲਾਈਆਂ ਨੇ। ਹਾਂ
ਆਈ ਤੇਰਾ ਖੋਲੀ।
ਮਿੱਠੂ, ਛੱਡ ਕੇ ਆ ਬੱਕਰੀਆਂ ਉੱਥੇ ਓਏ। ਮਿੱਠੂ, ਬੱਕਰੀਆਂ ਛੱਡ ਆ।
ਮਰਜ਼ੀ ਖੋਲ ਲਓ, ਲੈ ਮੈਂ ਸਰਾਏ ਹੋਇਆ।
ਜਾ ਮਿੱਠੂ, ਸੱਦ ਕੇ ਆ।
ਖੁਸ਼ ਵੀ ਹੈ ਤੂੰ? ਤੂੰ ਖੁਸ਼ ਹੈ? ਆ ਸਾਈ ਰੁਲਦੂ ਦੇ ਇਹਨੂੰ ਦੇ ਬਾਈ ਨੂੰ, ਇਹਦੀ ਹੈ ਇਹ ਵੀ। ਲੈ ਪੈਸੇ ਦੇ ਬਾਈ, ਪੂਰੀ ਲਿਆ।
ਦਿੰਨਾ ਜਾਊ ਗੱਡੀ ਕੋਲੇ ਬਾਈ ਉੱਥੇ ਮੈਂ ਗੱਡੀ ਚ ਉੱਤੇ ਜਾ, ਉੱਥੇ ਦੇ ਗਣਾ ਦਿੰਦੇ ਬਾਈ ਨੂੰ। ਬਾਈ ਗੱਡੀ ਚ ਆ ਜਾ, ਕੋਈ ਨਾ, ਇਹ ਗੱਲ ਨਹੀਂ
ਚੱਲ ਆ ਜਾ।
ਆਇਆ ਗੱਡੀ ਕੋਲ ਹੀ ਚੱਲਦੇ ਆ।
ਯਾਰ।
ਹੁਣ ਖੁਸ਼ ਹੈ? ਤੇਰੀਆਂ ਬੱਕਰੀਆਂ ਵੇਚਤੀਆਂ ਯਾਰ।
ਹੁਣ ਫੋਨ ਕਰ ਦਿਓ।
ਰੱਖ ਲੈਣੀ ਇਹਨੇ
ਇਹਦੇ ਪਲਟਾਈ ਰਾਜੂ ਦੀ ਕਿਹੜੀ ਗੱਲ ਆ ਗਈ? ਤੇਰੇ ਮੁੰਡੇ ਕੋਲ ਪਤਾ।
ਵੱਧ ਕਰਕੇ ਇਹਨਾਂ ਨੂੰ ਪਤਾ ਹੁੰਦਾ ਵੀ ਰਾਜੂ ਇਹਨਾਂ ਦੀ ਹੁਣ ਗੱਲ ਨਹੀਂ ਅਟਕਾਈ ਜਾਂਦੀ। ਬੁੱਟ ਬੰਦਿਆਂ ਨੂੰ ਮਾਲ ਵੇਚਣ ਦਾ ਪਤਾ ਨਹੀਂ, ਇਹ ਵਪਾਰੀ ਮਿੰਟ ਚ ਸਾਡੇ ਕਿਸੇ ਤੋਂ ਲੈ ਵੀ ਲੈਣਗੇ, ਵੇਚ ਵੀ ਦੇਣਗੇ।
ਗੱਲ ਖਾਈ ਕਰਾਇਆ।
ਤੇ ਬਾਕੀ ਮੇਰਾ ਦਿਓ ਜੀ। ਬਾਬੇ ਨੇ ਤੜਕੇ ਦਾ ਨਹੀਂ ਵੇਚਿਆ, ਬੰਨੀ ਖੜਾ ਹੈ। ਮੈਂ ਵੀ ਟੋਕ ਕੇ ਆਇਆ ਸੀ। ਇੱਧਰ ਹੋ ਜਾ ਬਾਬੇ, ਤੂੰ ਜੋੜਾ ਹੀ ਲੈ ਲੈ।
ਜੋੜੇ ਲੈ ਲੈ।
ਜੋੜੇ ਦੇ ਕੇ ਪੈਸੇ ਨਹੀਂ, ਕਿਉਂ ਕੱਚੀ ਗੱਲ ਕਰ ਨਾ।
ਅੱਛਾ, ਕਿਹੜੇ ਪਿੰਡੋਂ ਆਇਆ?
ਬੱਕਰੀ ਬੱਕਰੀ ਲੈ ਲਈ, ਖਨੌਰੀ ਕੋਲ ਪਿੰਡ ਮੇਰਾ।
ਕਿਹੜਾ?
ਚਿੱਚੜ ਵਾਲਾ।
ਹਾਂ, ਚਿੱਚੜ ਵਾਲਾ ਥੇ
ਉੱਥੇ।
ਹਾਂਜੀ, ਰਸੌਲੀ ਕੋਲ।
ਸਹੌਲੀ ਕੋਲ, ਰਸੌਲੀ, ਪਿਰਥੀ ਰੰਗੜ ਦੀ ਰਸੌਲੀ।
ਹਾਂਜੀ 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 ਸਰ।
ਹਾਂ, ਉੱਥੇ ਜਾ ਕੇ ਚੱਟੀ ਕੌਲੀ।
ਹਾਂਜੀ ਹਾਂਜੀ। ਉਹ ਬੱਕਰੀ ਮੈंने ਲੈ ਲਈ, ਉਹ ਜਿਹੜੀ ਦਵਾਈ ਸੀ ਆਪਾਂ ਨੇ।
ਅਸੀਂ ਬੇੜੀਓਂ ਪਾਰ ਟੱਪ ਗਏ ਨਾ ਰਾਤ ਨੂੰ ਕਿਸ਼ਤੀ ਤੋਂ, ਕਿਸ਼ਤੀ ਚੱਲਿਆ ਕਰਦੀ ਉਦੋਂ, ਹੁਣ ਤਾਂ ਪੁਲ ਬਣ ਗਿਆ।
ਅੱਛਾ ਜੀ। ਹਾਂਜੀ
ਉਧਰੋਂ ਤੇਰੇ ਚਿੱਚੜ ਵਾਲੇ ਕਨੀਓ ਰਸੌਲੀ, ਉਹਨਾਂ ਗੁੱਜਰਾਂ ਦੇ ਰੋਟੀ ਖਾ ਕੇ ਗਏ ਰੰਗੜਾਂ ਦੇ।
ਹਾਂਜੀ ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ।
ਮੇਲੇ ਤੇ ਆਇਆ ਕਲਾਣੇ ਘਰੇ ਆਈ ਮੇਰੇ ਅੱਛਾ ਰੋਡ ਤੇ ਘਰ ਆ ਸਾਡਾ।
ਚੰਗਾ ਸੈਦੇ ਵਾਲੇ ਤੇ ਹਾਂ ਜਾਣਦਾ। ਹੈਲੋ, 2 ਮਿੰਟ ਖੜ, ਉਹਦਾ ਸਹੀ ਕੱਢ, ਐ ਨਹੀਂ ਗੱਲ ਬਣਨੀ।
ਇਹ ਮਾਰਦੀ ਕਰਾ ਦੇ ਪੱਕਾ।
ਲੈ ਬਾਬਾ, 3500 ਦਾ ਵੇਚਤਾ, ਦੇ ਦੇ, ਦੂਰੋਂ ਆਇਆ, ਬਾਹਲੀ ਦੂਰੋਂ ਆਇਆ, ਸਾਡੇ ਇਲਾਕੇ ਚੋਂ ਪਰਾਂ ਤੋਂ ਆਇਆ।
ਨਾ ਜੀ। ਨਾ ਨਾ ਨਾ, ਮੈਂ ਤੜਕੇ ਤੜਕੇ ਦਾ ਦੇ ਜਾਂਦਾ ਰੁਪਈਆ 4000 ਦਿਓ ਮੇਮਣਾ।
ਬੜੀ ਦੂਰੋਂ ਕਰਾ ਭਾੜਾ ਵੀ ਹੈ ਉੱਤੇ ਵੇ।
ਉਹ ਮੇਰੀ ਵੀ ਬੋਣੀ ਹੋ ਜੂ ਕੁਛ, ਅੱਜ ਲੋਹੜੀ ਐ।
ਤੂੰ ਵਿੱਚ ਤੇਰੀ ਵੀ ਬੋਣੀ ਫੇਰ ਹੀ ਹੋਊ, ਤੇਰੀ ਵੀ ਬੋਣੀ ਫੇਰ ਹੀ।
3500 ਦਾ ਦੇ ਦੇ
ਨਹੀਂ,
ਜਾਂ 200 ਹੋਰ ਲੈ ਲਈ।
ਉਹ ਨਹੀਂ ਯਾਰ, ਮੈਂ ਤੈਨੂੰ ਜਮਾਂ ਹੀ ਨਹੀਂ ਮੋੜਦਾ।
ਚੱਲ ਬਸ ਯਾਰ, ਬਹੁਤ।
ਲੈ ਤੂੰ ਕੱਢ ਪੈਸੇ, ਕੱਢੀ ਕੱਢ ਯਾਰ,
ਪੈਸੇ ਕੱਢੋ।
ਖੜ ਜਾ, ਪਹਿਲਾਂ ਪੈਸੇ ਤਾਂ ਕੱਢ ਲਈਏ, ਕਿਤੇ ਉਹ ਵਿਚਾਰੇ ਵਾਲਾ ਕੰਮ ਹੋਵੇ, ਇਕੱਲੇ ਪੈਸੇ ਮੁੱਕ ਗਏ। ਹੋਰ ਯਾਰ।
ਲੈ ਬਾਬਾ।
ਹਾਂ ਭਰਾ।
ਫੜੀ ਕਰ ਆਈ ਜੀ ਸਰਦਾਰ, ਇਹ ਤਾਂ ਜਾਣਦਾ ਹੈ।
ਭੁੱਲੇ ਤੈਨੂੰ ਕੌਣ ਹੈ?
ਹੂੰ। 3 3500 ਦੇ ਦੇ।
ਬਸ ਜਾਇਜ਼ ਰੱਖਿਓ ਜੀ, ਜਾਇਜ਼ ਰੱਖਿਓ, ਬੰਦਾ
ਨਾ ਨਾ, ਉਹ ਤਾਂ ਫਿਰ ਤਾਂ ਉਹੀ ਗੱਲ
ਹੈਂ?
ਗਰੀਬ ਬੰਦਾ ਮੈਂ।
ਨਹੀਂ ਦਿੰਦਾ, ਨਹੀਂ ਦਿੰਦਾ।
ਹੋ ਗਈ ਰਾਜੂ। ਨਾ।
ਇਹ ਆ ਚੱਕ 100 ਤੋਂ ਬਸ।
ਚੱਕਦਾ।
ਚਲੋ ਛੱਡ, ਚੀਜ਼ ਪਸੰਦ ਆ ਜੇ, ਕੀ ਗੱਲ ਹੈ ਇਹ? ਆਪਦੀ ਦਾ ਲੈਣ ਨਹੀਂ, ਦੂਏ ਦਾ ਦੇਣ ਨਹੀਂ। ਖੁਸ਼ ਹੈ?
ਚਲੋ ਤੁਹਾਂ ਜਿਹੜਾ ਕੰਮ ਕਰਤਾ ਕਾਰੀਗਰਾਂ ਨੇ ਯਾਰ ਪ੍ਰਧਾਨ ਜੀ, ਤੁਹਾਡੀ ਗੱਲ ਨਾਲ ਤਾਂ ਬਿਲਕੁਲ ਸਹਿਮਤ ਹੋਵਾਂ।
ਬਸ ਮੈਨੂੰ ਦੇ ਦੇ 200 ਦਾ ਨੋਟ ਦੇ ਦੇ, ਮੈਨੂੰ ਦੇ ਦੇ ਮੇਰਾ।
ਕੋਈ ਨਹੀਂ, ਮੈਂ ਇਹਨੂੰ ਦੇ ਦੂੰਗਾ। ਇਹਨੂੰ ਕਹਿਤਾ ਜਦੋਂ ਮੈਂ ਚਾਹ ਚੂ ਪੀਣੀ ਹੈ ਨਾ, ਮੈਂ ਤੜਾਉਂਗਾ, ਮੈਂ ਦੇ ਦੂੰਗਾ।
ਦੇ ਤੂੰ ਦੇ ਦੇ, ਚਾਹ ਤਾਂ ਵਾ ਪੀਂਦੀ ਨਹੀਂ।
ਫਿਰ ਦੇ ਦੇ ਤਾਂ ਚਾਹ ਪੀਂਦਾ ਹੀ ਨਹੀਂ, ਇਹ ਤਾਂ ਚਾਹ ਕਹਿੰਦਾ ਮੈਂ ਪੀਂਦਾ ਵੀ ਤੂੰ ਵੀ ਦੇ।
ਕਾਲੇ 10 20 ਹੈਗੇ ਯਾਰ।
ਆਪੇ ਦੇ ਦੇ 100 ਰੁਪਏ, 100 ਦੇ ਦੇ ਨਾ ਫਿਰ।
ਨਹੀਂ, 10 20 ਹੈਗੇ ਤੇ ਯਾਰ ਦੇ ਦਈਏ, ਕੋਈ ਗੱਲ ਨਹੀਂ।
ਇਹ ਤੇਰਾ ਬਾਪੂ ਹੈ, ਬੰਦਾ ਤਾਂ ਵਧੀਆ ਇਹ। ਦੇ ਦੇ 50 ਰੁਪਏ।